ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਰਾਂਗੇ C B S E board ਦੀ tenth class ਦੀ ਪੰਜਾਬੀ ਦਾ ਲੇਖ ਹੈਂਕੜ ਅਤੇ ਹਉਮੈ ਦੀ ਮਾਰ। ਇਸ ਲੇਖ ਨੂੰ ਲਿਖਿਆ ਹੈ ਡਾਕਟਰ ਹਰਸ਼ਿੰਦਰ ਕੌਰ ਨੇ, ਜੋ ਕਿ ਬੱਚਿਆਂ ਦੀ ਡਾਕਟਰ ਨੇ, ਪਰ ਉਹਨਾਂ ਨੇ ਹੰਕਾਰ ਤੇ ਹਉਮੈ ਉੱਪਰ ਬਹੁਤ ਵਧੀਆ ਲਿਖਿਆ ਹੈ। ਇਸ ਪਾਠ ਦੇ ਵਿੱਚ ਹਰਸ਼ਿੰਦਰ ਕੌਰ ਨੇ ਦੱਸਿਆ ਹੈ ਕਿ ਹੰਕਾਰ ਕਰਨ ਨਾਲ ਕਿਵੇਂ ਦੇ ਨੁਕਸਾਨ ਹੋ ਸਕਦੇ ਹਨ ਅਤੇ ਨਾਲ ਹੀ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਹੰਕਾਰੀ ਵਿਅਕਤੀ ਦੇ ਲੱਛਣ ਕੀ ਹੁੰਦੇ ਹਨ। ਅਸੀਂ ਇਸ ਲੇਖ ਵਿੱਚ ਹੰਕਾਰੀ ਵਿਅਕਤੀ ਨਾਲ ਕਿਵੇਂ ਨਜਿੱਠਣਾ ਹੈ ਅਤੇ ਹੰਕਾਰੀ ਵਿਅਕਤੀ ਤੋਂ ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਬਚਾ ਕੇ ਰੱਖ ਸਕਦੇ ਹਾਂ, ਪੜ੍ਹਾਂਗੇ। ਅਤੇ ਹੁਣ ਅਸੀਂ ਪਾਠ ਨੂੰ ਪੜ੍ਹਨਾ ਸ਼ੁਰੂ ਕਰਦੇ ਹਾਂ। ਹੈਂਕੜ ਹੁੰਦੀ ਹੈ ਘਮੰਡ ਤੇ ਹਉਮੈ ਮਤਲਬ ਹੰਕਾਰ। ਹਉਮੈ ਇੱਕ ਵੱਡਾ ਰੋਗ ਹੈ। ਆਮ ਹੀ ਦੇਖਣ ਵਿੱਚ ਆਉਂਦਾ ਹੈ ਕਿ ਜਿੱਥੇ ਅਕਲ ਸਿਖਰ ਛੂੰਹਦੀ ਹੋਵੇ, ਉੱਥੇ ਘਮੰਡ ਅਤੇ ਹੰਕਾਰ ਨਾਲ ਹੀ ਜੱਫੀ ਪਾ ਕੇ ਬਹਿ ਜਾਂਦੇ ਹਨ। ਇਹਨਾਂ ਲਾਈਨਾਂ ਦੇ ਵਿੱਚ ਲੇਖਿਕਾ ਦਾ ਮਤਲਬ ਹੈ ਕਹਿਣ ਦਾ ਕਿ ਜੋ ਹਉਮੈ ਆ, ਉਹ ਇੱਕ ਬਹੁਤ ਵੱਡਾ ਰੋਗ ਹੈ, ਠੀਕ ਹੈ। ਅਤੇ ਹਉਮੈ ਕਿੱਥੇ ਵਾਸ ਕਰਦੀ ਹੈ? ਜਿੱਥੇ ਵੀ ਅਕਲ ਜਿਹੜੀ ਹੈ ਸਿਖਰ ਨੂੰ ਛੂੰਹਦੀ ਹੋਵੇ, ਮਤਲਬ ਕਿ ਜਿੱਥੇ ਜਿਸ ਵਿਅਕਤੀ ਕੋਲ ਜ਼ਿਆਦਾ ਅਕਲ ਹੋਏ, ਮਤਲਬ ਕਿ ਉਹਦੇ ਕੋਲ ਕੋਈ ਗੁਣ ਆ ਜਾਵੇ, ਤੇ ਉਸ ਵਿਅਕਤੀ ਦੇ ਅੰਦਰ ਘਮੰਡ ਅਤੇ ਹੰਕਾਰ ਐਟੋਮੈਟਿਕਲੀ ਜਿਹੜਾ ਵਾ ਉਹ ਆ ਜਾਂਦਾ ਵਾ। ਜਿਵੇਂ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ, ਪੈਸੇ ਵਾਲੇ ਨੂੰ ਆਪਣੇ ਪੈਸੇ ਦੀ ਆਕੜ ਹੁੰਦੀ ਹੈ, ਉਸੇ ਹੀ ਤਰ੍ਹਾਂ ਰੁਤਬੇ ਨਾਲ ਜੁੜੀ ਤਾਕਤ ਸਦਕਾ ਬਹੁਤ ਲੋਕ ਹੰਕਾਰ ਦੇ ਭਰੇ ਹੁੰਦੇ ਹਨ। ਰੁਤਬੇ ਦਾ ਮਤਲਬ ਕਿ ਪੋਸਟ ਦੇ ਹਿਸਾਬ ਨਾਲ ਜਿਹੜਾ ਜਿੰਨੀ ਉੱਚੀ ਪੋਸਟ ਉੱਪਰ ਆਪਣਾ ਕੰਮ ਕਰਦਾ ਹੋਏਗਾ, ਉਹਦੇ ਵਿੱਚ ਓਨਾ ਹੀ ਜ਼ਿਆਦਾ ਹੰਕਾਰ ਭਰਿਆ ਹੋਵੇਗਾ। ਅਤੇ ਹੋਰ ਕਿਹਦੇ ਵਿੱਚ ਆਕੜ ਹੋਏਗੀ? ਜਿਹਦੇ ਕੋਲ ਕਿ ਪੈਸਾ ਹੋਏਗਾ। ਅਤੇ ਇਹ ਬੱਚਿਓ, ਹੰਕਾਰ ਹਉਮੈ ਇੱਕ ਰੋਗ ਹੈ ਜਿਹੜਾ ਕਿ ਇਨਸਾਨ ਦੇ ਅੰਦਰ ਆਪਣੇ ਆਪ ਹੀ ਵਾਸ ਕਰਦਾ ਹੈ। ਕਦੋਂ ਵਾਸ ਕਰਦਾ ਹੈ? ਜਦੋਂ ਉਹਦੇ ਕੋਲ ਜ਼ਿਆਦਾ ਪੈਸਾ ਆ ਜਾਵੇ ਜਾਂ ਫਿਰ ਉਹ ਕਿਸੇ ਉੱਚੀ ਪਦਵੀ 'ਤੇ ਬੈਠਾ ਹੋਏ। ਬੁੱਧੀਜੀਵੀਆਂ ਅੰਦਰ ਵੀ ਇੱਕ ਅਲੱਗ ਕਿਸਮ ਦੀ ਹਉਮੈ ਵਾਸ ਕਰਦੀ ਹੈ। ਬੁੱਧੀਜੀਵੀ ਬੁੱਧੀਜੀਵੀ ਹੁੰਦੇ ਆ ਸੂਝਵਾਨ ਵਿਅਕਤੀ, ਠੀਕ ਹੈ, ਅਤੇ ਉਹਨਾਂ ਦੇ ਅੰਦਰ ਵੀ ਹਉਮੈ ਹੁੰਦੀ ਹੈ ਜਿਹੜੀ ਉਹਨਾਂ ਦੀ ਸ਼ਖਸੀਅਤ ਨੂੰ ਹਾਂ ਪੱਖੀ ਜਾਂ ਨਾ ਪੱਖੀ ਉਭਾਰ ਸਕਦੀ ਹੈ। ਹਉਮੈ ਨੂੰ ਕਾਬੂ ਵਿੱਚ ਰੱਖਣ ਨਾਲ ਆਮ ਆਦਮੀ ਦੇ ਵੱਸ ਵਿੱਚ ਨਹੀਂ ਹੁੰਦਾ। ਇਸੇ ਲਈ ਇਹ ਬੇਚੈਨੀ ਅਤੇ ਕਲੇਸ਼ ਦਾ ਕਾਰਨ ਬਣਦੀ ਹੈ, ਜਿਸ ਨਾਲ ਸਰੀਰ ਛੇਤੀ ਬਿਮਾਰੀਆਂ ਸਹੇੜਨ ਲੱਗ ਪੈਂਦਾ ਹੈ। ਅਤੇ ਬੱਚੋ, ਜਿਹੜੇ ਬੁੱਧੀਜੀਵੀ ਆ ਉਹਨਾਂ ਦੇ ਵਿੱਚ ਵੀ ਹਉਮੈ ਹੁੰਦੀ ਹੈ, ਲੇਕਿਨ ਉਹਨਾਂ ਦੀ ਜਿਹੜੀ ਹਉਮੈ ਆ ਉਹਨਾਂ ਨੂੰ ਜਾਂ ਤਾਂ ਪੋਜ਼ੀਟਿਵ ਦਿਖਾ ਸਕਦੀ ਹੈ ਜਾਂ ਫਿਰ ਨੈਗੇਟਿਵ ਪੱਖ ਦੇ ਵਿੱਚ ਦਿਖਾ ਸਕਦੀ ਆ। ਇਸੇ ਤਰ੍ਹਾਂ ਕਹਿੰਦੇ ਨੇ ਡਾਕਟਰ ਹਰਸ਼ਿੰਦਰ ਕੌਰ ਕਿ ਅਗਰ ਜਿਹੜੀ ਹਉਮੈ ਆ ਉਹਨੂੰ ਇੱਕ ਆਮ ਆਦਮੀ, ਜਿਹੜਾ ਇੱਕ ਨੋਰਮਲ ਆਦਮੀ ਆ, ਉਹ ਉਹਨੂੰ ਕਾਬੂ ਦੇ ਵਿੱਚ ਨਹੀਂ ਰੱਖ ਸਕਦਾ, ਕਿਉਂਕਿ ਹਉਮੈ ਆਪਣੇ ਆਪ ਹੀ ਇਨਸਾਨ ਦੇ ਅੰਦਰ ਵਾਸ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਫਿਰ ਇਹ ਕਾਰਨ ਬਣ ਜਾਂਦੀ ਹੈ ਬੇਚੈਨੀ ਦਾ, ਝਗੜਿਆਂ ਦਾ, ਲੜਾਈ ਦਾ। ਤੁਸੀਂ ਦੇਖਿਆ ਹੋਏਗਾ ਜਿਹਦੇ ਵਿੱਚ ਜਿੰਨੀ ਜ਼ਿਆਦਾ ਆਕੜ ਹੋਏਗੀ, ਉਹ ਓਨਾ ਹੀ ਲੜਾਕਾ ਹੋਵੇਗਾ।
ਜਿਸ ਕਿਸੇ ਨੂੰ ਹਉਮੈ ਕਾਬੂ ਕਰਨੀ ਆ ਜਾਵੇ, ਉਹ ਰੱਬ ਦਾ ਰੂਪ ਧਾਰਨ ਕਰ ਲੈਂਦਾ ਹੈ ਅਤੇ ਅਜਿਹੇ ਮਨੁੱਖ ਦਾ ਆਲਾ ਦੁਆਲਾ ਇੱਕ ਸੁਖਾਵਾਂ ਮਾਹੌਲ ਪੈਦਾ ਕਰਦਾ ਹੈ, ਜਿਸ ਵਿੱਚ ਕੋਈ ਵੀ ਇਨਸਾਨ ਬੈਠ ਕੇ ਆਤਮਿਕ ਸ਼ਾਂਤੀ ਦਾ ਅਹਿਸਾਸ ਕਰ ਸਕਦਾ ਹੈ ਅਤੇ ਰੋਗ ਮੁਕਤ ਵੀ ਹੋ ਸਕਦਾ ਹੈ। ਅਰਬਾਂ ਵਿੱਚੋਂ ਕੋਈ ਵਿਰਲਾ ਹੀ ਇੱਕ ਰੱਬ ਰੂਪੀ ਦਰਜਾ ਹਾਸਲ ਕਰ ਸਕਦਾ ਹੈ। ਹੁਣ ਇੱਥੇ ਕਹਿਣ ਦਾ ਮਤਲਬ ਹੈ ਕਿ ਜਿਸ ਇਨਸਾਨ ਨੂੰ ਹਉਮੈ ਜਿਹੜੀ ਆ ਕਾਬੂ ਕਰਨੀ ਆ ਜਾਵੇ, ਵੈਸੇ ਮੋਸਟਲੀ ਮੀਨਸ ਕਿ ਲੋਕ ਇਸ ਤਰ੍ਹਾਂ ਦੇ ਆ ਕਿ ਉਹਨਾਂ ਨੂੰ ਹਉਮੈ ਨੂੰ ਕਾਬੂ ਨਹੀਂ ਕਰ ਸਕਦੇ, ਲੇਕਿਨ ਜੋ ਇਨਸਾਨ ਕਰ ਲੈਂਦੇ ਆ, ਕਿਸ ਤਰ੍ਹਾਂ ਕਿਹਾ ਗਿਆ ਵਾ ਕਿ ਅਰਬਾਂ ਦੇ ਵਿੱਚੋਂ ਕੋਈ ਵਿਰਲਾ ਹੀ, ਹੈ ਨਾ, ਲੱਖ ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਇਨਸਾਨ ਹੀ ਅਜਿਹਾ ਵਾ ਕਿ ਜਿਹੜਾ ਆਪਣੀ ਹਉਮੈ ਆਕੜ ਨੂੰ ਕਾਬੂ ਕਰਕੇ ਰੱਖ ਲੈਂਦਾ ਹੈ ਅਤੇ ਅਜਿਹਾ ਵਿਅਕਤੀ ਜਿਹੜਾ ਵਾ ਉਹ ਫਿਰ ਆਤਮਿਕ ਸ਼ਾਂਤੀ ਨੂੰ ਮੀਨਸ ਕਿ ਪ੍ਰਾਪਤ ਕਰਦਾ ਹੈ, ਠੀਕ ਹੈ ਨਾ। ਉਹਨੂੰ ਆਤਮਿਕ ਸ਼ਾਂਤੀ ਹੁੰਦੀ ਹੈ, ਉਹ ਕਿਸੇ ਦੇ ਨਾਲ ਉਹਦਾ ਲੜਾਈ ਨਹੀਂ ਹੁੰਦੀ, ਉਹਦਾ ਕਿਸੇ ਦੇ ਨਾਲ ਕੋਈ ਝਗੜਾ ਨਹੀਂ ਹੁੰਦਾ। ਅਗਰ ਲੜਾਈ ਝਗੜਾ ਨਹੀਂ ਹੋਏਗਾ, ਕੋਈ ਟੈਨਸ਼ਨ ਨਹੀਂ ਹੋਏਗੀ, ਤਾਂ ਉਹ ਇਨਸਾਨ ਰੋਗ ਮੁਕਤ ਹੋਵੇਗਾ। ਨਿਮਰਤਾ ਜਾਂ ਹਲੀਮੀ ਦੇ ਉੱਚੇ ਰੁਤਬੇ, ਪੈਸੇ ਅਤੇ ਇਲਮ ਨਾਲ ਸੌਖਿਆਂ ਤਾਲਮੇਲ ਤਾਲਮੇਲ ਨਹੀਂ ਬੈਠਦਾ। ਇਲਮ ਹੁੰਦਾ ਹੈ ਗਿਆਨ, ਅਤੇ ਇਹਦੇ ਵਿੱਚ ਇਹ ਹੈ ਕਿ ਜਿਹੜਾ ਜਿੱਥੇ ਨਿਮਰਤਾ ਹੋਏਗੀ, ਹਲੀਮੀ ਹੋਏਗੀ, ਮੀਨਸ ਕਿ ਜਿਹੜਾ ਇਨਸਾਨ ਪਿਆਰ ਦੇ ਨਾਲ ਕਿਸੇ ਨਾਲ ਗੱਲ ਕਰਦਾ ਹੋਏਗਾ, ਜਿਹਦੇ ਵਿੱਚ ਕੋਈ ਹਉਮੈ ਨਹੀਂ ਹੋਵੇਗੀ, ਉਹਦਾ ਜਿਹੜਾ ਤਾਲਮੇਲ ਹੈ, ਮੀਨਸ ਕਿ ਉਹਦਾ ਜਿਹੜਾ ਕਿਸੇ ਦੇ ਕਹਿ ਕਹਿ ਸਕਦੇ ਹਾਂ ਕਿ ਉਹਦਾ ਜਿਹੜੀ ਬਣਦੀ ਨਹੀਂ ਹੋਏਗੀ। ਕਿੱਥੇ ਨਹੀਂ ਬਣਦੀ ਹੋਏਗੀ? ਪੈਸੇ ਅਤੇ ਇਲਮ ਵਾਲਿਆਂ ਦੇ ਨਾਲ ਮੀਨਸ ਕਿ ਉਹਦੀ ਨਹੀਂ ਬਣਦੀ ਹੋਏਗੀ। ਹਉਮੈ ਕਿਵੇਂ ਇਨਸਾਨ ਦੇ ਅੰਦਰ ਹੌਲੀ ਹੌਲੀ ਵੜਦੀ ਹੈ ਅਤੇ ਜਮ੍ਹਾਂ ਹੋ ਕੇ ਕਿਵੇਂ ਦਿਮਾਗ ਨੂੰ ਹੰਕਾਰ ਨਾਲ ਭਰ ਦਿੰਦੀ ਹੈ, ਬਹੁਤੇ ਲੋਕਾਂ ਨੂੰ ਇਸ ਦਾ ਪਤਾ ਹੀ ਨਹੀਂ ਲੱਗਦਾ। ਹਮੇਸ਼ਾ ਦੀ ਤਰ੍ਹਾਂ ਮੈਂ ਬੱਚਿਆਂ ਦੀ ਡਾਕਟਰ ਹੋਣ ਦੇ ਨਾਤੇ ਨਿੱਕੇ ਬੱਚਿਆਂ ਤੋਂ ਹੀ ਗੱਲ ਛੇੜਨੀ ਚਾਹਾਂਗੀ। ਜਿਉਂ ਹੀ ਨਿੱਕਾ ਬੱਚਾ ਇਹ ਸਮਝਣ ਯੋਗ ਹੋ ਜਾਂਦਾ ਹੈ ਕਿ ਪੈਸੇ ਦੀ ਅਹਿਮੀਅਤ ਕੀ ਹੈ, ਉਸ ਅੰਦਰ ਹਉਮੈ ਦੀ ਪਹਿਲੀ ਕਿਰਨ ਪ੍ਰਕਾਸ਼ਮਾਨ ਹੋ ਉੱਠਦੀ ਹੈ। ਪ੍ਰਕਾਸ਼ਮਾਨ ਹੋ ਉੱਠਦੀ ਹੈ ਮੀਨਸ ਕਿ ਉਹਦੇ ਅੰਦਰ ਹਉਮੈ ਜਾਗ ਜਾਂਦੀ ਹੈ, ਕਿ ਜਦੋਂ ਛੋਟੇ ਜਿਹੇ ਬੱਚੇ ਨੂੰ ਵੀ ਪਤਾ ਚੱਲ ਜਾਂਦਾ ਕਿ ਪੈਸੇ ਦੀ ਕੀ ਇੰਪੋਰਟੈਂਸ ਹੈ, ਅਤੇ ਉਹਦੇ ਅੰਦਰ ਐਟੋਮੈਟਿਕਲੀ ਜਿਹੜੀ ਆ ਹਉਮੈ ਉਹ ਆ ਜਾਂਦੀ ਆ ਅਤੇ ਇਨਸਾਨ ਨੂੰ ਖੁਦ ਪਤਾ ਨਹੀਂ ਚੱਲਦਾ ਕਿ ਉਹ ਹਉਮੈ ਅਤੇ ਆਕੜ ਦਾ ਸ਼ਿਕਾਰ ਹੋ ਚੁੱਕਾ ਵਾ, ਠੀਕ ਹੈ। ਅਤੇ ਡਾਕਟਰ ਨੇ ਗੱਲ ਸਟਾਰਟ ਕੀਤੀ ਹੈ ਛੋਟੇ ਬੱਚੇ ਤੋਂ ਕਿ ਜਦੋਂ ਬੱਚੇ ਨੂੰ ਪੈਸੇ ਦੀ ਅਹਿਮੀਅਤ ਪਤਾ ਚੱਲਦੀ ਹੈ, ਪੈਸੇ ਬਾਰੇ ਪਤਾ ਚੱਲਦਾ, ਤਾਂ ਉਹਦੇ ਅੰਦਰ ਉਸ ਟਾਈਮ ਪਹਿਲੀ ਵਾਰ ਜਿਹੜੀ ਆਕੜ ਹਉਮੈ ਜਿਹੜੀ ਆ ਉਹ ਆਉਂਦੀ ਹੈ। ਬੱਚਾ ਆਪਣੇ ਦੋਸਤਾਂ ਨੂੰ ਕੁਛ ਇਸ ਤਰ੍ਹਾਂ ਸੰਬੋਧਿਤ ਕਰਦਾ ਹੈ, ਮੇਰੇ ਪਾਪਾ ਕੋਲ ਸਭ ਤੋਂ ਵੱਡੀ ਕਾਰ ਹੈ ਜਾਂ ਮੇਰਾ ਬਸਤਾ ਸਭ ਤੋਂ ਮਹਿੰਗਾ ਹੈ। ਜਿਉਂ ਹੀ ਬੱਚੇ ਅੰਦਰ ਇਹ ਭਾਵਨਾ ਜਾਗੀ, ਉਹ ਆਪਣੇ ਦੋਸਤਾਂ ਵਿੱਚੋਂ ਗਰੀਬ ਦੋਸਤ ਲੱਭ ਕੇ ਉਸਦੀ ਖਿੱਲੀ ਉਡਾਉਣੀ। ਖਿੱਲੀ ਉਡਾਉਣਾ ਹੁੰਦਾ ਕਿਸੇ ਦਾ ਮਜ਼ਾਕ ਬਣਾਉਣਾ, ਠੀਕ ਹੈ, ਜਾਂ ਉਸਦੇ ਮਾੜੇ ਕੱਪੜਿਆਂ ਉੱਤੇ ਤਰਸ ਭਰੀ ਨਜ਼ਰ ਪਾਉਣੀ ਸ਼ੁਰੂ ਕਰ ਦਿੰਦਾ ਹੈ। ਛੋਟੇ ਬੱਚੇ ਅੰਦਰ ਹਉਮੈ ਸਦੀਵੀ ਵਾਸ ਨਹੀਂ ਕਰਦੀ। ਸਦੀਵੀ ਹੁੰਦੀ ਆ ਹਮੇਸ਼ਾ। ਇਸੇ ਲਈ ਕਈ ਵਾਰ ਅਮੀਰੀ ਗਰੀਬੀ ਦਾ ਪਾੜ ਹੋਣ ਦੇ ਬਾਵਜੂਦ ਬੜੀ ਨਿੱਘੀ ਦੋਸਤੀ ਦਾ ਜਨਮ ਹੋ ਜਾਂਦਾ ਹੈ। ਜੇ ਇਸ ਤਰ੍ਹਾਂ ਦੀ ਦੋਸਤੀ ਦੀ ਨੀਂਹ ਤਰਸ ਉੱਤੇ ਧਰੀ ਹੋਵੇ ਤਾਂ ਇਹ ਵਕਫੀ ਹੁੰਦੀ ਹੈ। ਵਕਫੀ ਹੁੰਦੀ ਹੈ ਕਿ ਜ਼ਿਆਦਾ ਟਾਈਮ ਨਹੀਂ ਟਿਕਦੀ। ਅਗਰ ਗਰੀਬੀ ਕਿ ਕੋਈ ਗਰੀਬ ਹੈ ਤੇ ਅਗਰ ਉਹ ਕਿਸੇ ਦੇ ਨਾਲ ਦੋਸਤੀ ਕਰਦਾ, ਅਮੀਰ, ਸੌਰੀ, ਅਗਰ ਕੋਈ ਅਮੀਰ ਹੈ ਤੇ ਅਗਰ ਕਿਸੇ ਨੂੰ ਆਪਣਾ ਦੋਸਤ ਬਣਾਉਂਦਾ, ਕਿਸੇ ਗਰੀਬ ਨੂੰ, ਤੇ ਉਹਦੇ 'ਤੇ ਤਰਸ ਖਾਂਦਾ ਹੈ, ਤੇ ਉਹ ਜਿਹੜੀ ਦੋਸਤੀ ਹੁੰਦੀ ਆ ਉਹ ਹਮੇਸ਼ਾ ਦੇ ਲਈ ਨਹੀਂ ਬਣੀ ਰਹਿੰਦੀ, ਮਤਲਬ ਕਿ ਇੱਕ ਦਿਨ ਟੁੱਟ ਜਾਂਦੀ ਹੈ। ਪਰ ਜੇ ਇੱਕ ਦੂਜੇ ਦੀਆਂ ਆਦਤਾਂ ਮੇਲ ਖਾ ਜਾਣ ਤਾਂ ਦੋਸਤ ਵਿੱਚ ਨਿੱਘ ਪੈਦਾ ਕਰ ਦਿੰਦੀਆਂ ਹਨ। ਥੋੜ੍ਹੇ ਵੱਡੇ ਹੋ ਜਾਣ ਉੱਤੇ ਬੱਚੇ ਦੀ ਆਪਣੀ ਦਿੱਖ ਵੀ ਉਸ ਅੰਦਰ ਹੰਕਾਰ ਭਰਨ ਲੱਗ ਪੈਂਦੀ ਹੈ। ਆਪਣੀ ਦਿੱਖ ਮੀਨਸ ਕਿ ਬੱਚਾ ਆਪਣੇ ਆਪ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਵੱਡਾ ਹੁੰਦਾ, ਉਹ ਦੇਖਦਾ ਕਿ ਮੈਂ ਬੜਾ ਸੋਹਣਾ ਵਾਂ, ਤੇ ਉਹਦੇ ਕਰਕੇ ਵੀ ਬੱਚੇ ਦੇ ਅੰਦਰ ਹੰਕਾਰ ਪੈਦਾ ਹੁੰਦਾ ਹੈ। ਆਪਣੇ ਆਪ ਨੂੰ ਸਭ ਤੋਂ ਸੋਹਣਾ ਤੇ ਵੱਖਰਾ ਸਮਝਦਾ ਹੋਇਆ ਬੱਚਾ ਆਪਣੇ ਆਲੇ ਦੁਆਲੇ ਹਉਮੈ ਦੀ ਕੰਧ ਖੜ੍ਹੀ ਕਰ ਲੈਂਦਾ ਹੈ। ਇਸ ਕੰਧ ਨੂੰ ਮੇਟ ਨਾ ਸਕਣ ਕਾਰਨ ਇਸ ਤਰ੍ਹਾਂ ਦੇ ਬੱਚੇ ਦੇ ਕੋਈ ਨਿੱਘੇ ਦੋਸਤ ਨਹੀਂ ਬਣਦੇ। ਨਿੱਘੇ ਦੋਸਤ ਹੁੰਦੇ ਆ ਖਾਸ ਦੋਸਤ, ਪੱਕੇ ਦੋਸਤ। ਤੇ ਜਿਹੜਾ ਬੱਚਾ ਆਪਣੇ ਆਪ ਨੂੰ ਸਮਝਦਾ ਕਿ ਮੈਂ ਸੋਹਣਾ ਵਾਂ, ਉਹਦੇ ਅੰਦਰ ਹੰਕਾਰ ਆ ਜਾਂਦਾ ਵਾ, ਤੇ ਇਸ ਤਰ੍ਹਾਂ ਦੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਦੇ ਕਦੇ ਵੀ ਜਿਹੜੇ ਦੋਸਤ ਹੈ ਉਹ ਨਹੀਂ ਬਣ ਪਾਉਂਦੇ। ਅਜਿਹੇ ਬੱਚੇ ਕਈ ਵਾਰ ਦੂਜੇ ਲਿੰਗ ਦੇ ਬੱਚਿਆਂ ਪ੍ਰਤੀ ਆਕਰਸ਼ਿਤ ਹੋ ਜਾਂਦੇ ਹਨ ਜਾਂ ਉਹਨਾਂ ਨੂੰ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕਰਦੇ ਹਨ। ਜੇ ਤਾਂ ਦੋਵੇਂ ਆਪਣੇ ਆਪਣੇ ਹਉਮੈ ਦਾ ਗਿਲਾਫ ਚਾੜ੍ਹੀ ਰੱਖਣ, ਗਿਲਾਫ ਮਤਲਬ ਪਰਦਾ ਹੋ ਗਿਆ, ਹੈ ਨਾ, ਤੇ ਇੱਥੇ ਗਿਲਾਫ ਦੀ ਗੱਲ ਕੀਤੀ ਹੈ, ਅਗਰ ਦੋਨੋਂ ਅਗਰ ਦੋਸਤ ਹੈ, ਅਗਰ ਲੜਕਾ ਲੜਕੀ ਦੀ ਗੱਲ ਕੀਤੀ ਹੈ, ਦੂਸਰਾ ਲਿੰਗ, ਕਿ ਅਗਰ ਉਹਨਾਂ ਦੇ ਵਿੱਚ ਦੋਸਤੀ ਹੋ ਜਾਏ ਤੇ ਦੋਨਾਂ ਦੇ ਵਿੱਚ ਹੀ ਹਉਮੈ ਆ, ਠੀਕ ਹੈ, ਤੇ ਫਿਰ ਅਜਿਹੇ ਰਿਸ਼ਤੇ ਵਿੱਚ ਫਿੱਕ ਪੈ ਜਾਣੀ ਹੋਈ, ਕਿਉਂਕਿ ਦੋਵੇਂ ਆਪਣੇ ਆਪ ਨੂੰ ਉੱਚਾ ਸਾਬਤ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹਨ। ਜੇ ਅਜਿਹੇ ਦੋਸਤਾਂ ਵਿੱਚੋਂ ਇੱਕ ਜਣਾ ਆਪਣੀ ਹਉਮੈ ਨੂੰ ਕਾਬੂ ਵਿੱਚ ਕਰਨੀ ਸਿੱਖ ਜਾਵੇ ਤਾਂ ਇਹ ਰਿਸ਼ਤੇ ਦੇਰ ਤੱਕ ਨਿਭ ਸਕਦੇ ਹਨ। ਦੋ ਬਰਾਬਰ ਦੀ ਟੱਕਰ ਵਾਲੇ ਬੱਚੇ ਜੇ ਇੱਕ ਗਰੁੱਪ ਵਿੱਚ ਇਕੱਠੇ ਹੋ ਜਾਣ ਤਾਂ ਦੁਸ਼ਮਣੀਆਂ ਦੇ ਕਾਰਨ ਬਣ ਜਾਂਦੇ ਹਨ। ਹੁਣ ਅਗਰ ਦੋਨਾਂ ਬੱਚਿਆਂ ਦੇ ਵਿੱਚ ਆਕੜ ਹੈ ਜਾਂ ਕੋਈ ਹਉਮੈ ਆ ਤੇ ਉਹਨਾਂ ਦੀ ਦੋਸਤੀ ਕਦੀ ਵੀ ਨਹੀਂ ਨਿਭਦੀ, ਪਰ ਦੋਨਾਂ ਦੇ ਵਿੱਚੋਂ ਅਗਰ ਇੱਕ ਜਣਾ ਨੀਵ ਜਾਵੇ, ਇੱਕ ਜਣਾ ਆਪਣੇ ਹੰਕਾਰ ਆਕੜ ਨੂੰ ਛੱਡ ਦੇਵੇ, ਤੇ ਉਹਨਾਂ ਦੀ ਜਿਹੜੀ ਦੋਸਤੀ ਆ ਉਹ ਹਮੇਸ਼ਾ ਦੇ ਲਈ ਬਣੀ ਰਹਿੰਦੀ ਹੈ। ਕੁਝ ਬੱਚੇ ਲਾਇਕ ਹੋਣ ਦੇ ਕਾਰਨ ਵੀ ਹਉਮੈ ਦਾ ਸ਼ਿਕਾਰ ਬਣ ਜਾਂਦੇ ਹਨ। ਉਹਨਾਂ ਦੇ ਅਚੇਤ ਮਨ ਵਿੱਚ ਹਉਮੈ ਦਾ ਵਾਸ ਹੁੰਦਾ ਸਾਰ ਉਹ ਬਾਕੀ ਦੋਸਤਾਂ ਦੇ ਨਾਲ ਛੇਤੀ ਖੈਬੜਨ ਲੱਗ ਪੈਂਦੇ ਹਨ। ਖੈਬੜਨ ਹੁੰਦਾ ਝਗੜਨ ਲੱਗ ਪੈਂਦੇ ਹਨ।
ਆਪਣੇ ਆਪ ਨੂੰ ਬਾਕੀਆਂ ਤੋਂ ਅਲੱਗ ਕਰ ਲੈਂਦੇ ਹਨ। ਨਤੀਜੇ ਵਜੋਂ ਬਾਕੀ ਬੱਚੇ ਆਪ ਹੀ ਉਸ ਬੱਚੇ ਤੋਂ ਕੱਟ ਕੇ ਰਹਿ ਜਾਂਦੇ ਹਨ ਅਤੇ ਉਸ ਨੂੰ ਪੜ੍ਹਾਕੂ ਜਾਂ ਕਿਤਾਬੀ ਕੀੜਾ ਕਹਿ ਕੇ ਰਿਸ਼ਤਾ ਤੋੜ ਲੈਂਦੇ ਹਨ। ਅਤੇ ਬੱਚਿਓ, ਇਹ ਜਿਹੜੀ ਗੱਲ ਹੈ, ਇਹ ਆਮ ਹੀ ਸਕੂਲਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਜਿਹੜਾ ਬੱਚਾ ਕਲਾਸ ਦੇ ਵਿੱਚ ਫਸਟ ਆਏਗਾ, ਉਸ ਆਪਣੇ ਆਪ ਨੂੰ ਮੀਨਸ ਕਿ ਉਹਦੇ ਵਿੱਚ ਉਹ ਸੋਚਦਾ ਹੈ ਕਿ ਮੈਂ ਜ਼ਿਆਦਾ ਇੰਟੈਲੀਜੈਂਟ ਹੈ, ਹੈ ਨਾ? ਅਤੇ ਉਸ ਤਰ੍ਹਾਂ ਦੇ ਬੱਚੇ ਦੇ ਕਾਫੀ ਜਿਹੜੇ ਦੋਸਤ ਹੈ ਉਹ ਘੱਟ ਹੁੰਦੇ ਨੇ, ਕਿਉਂਕਿ ਉਹ ਜਿਹੜੇ ਨਲਾਇਕ ਬੱਚੇ ਹੁੰਦੇ ਆ, ਉਹਨਾਂ ਨੂੰ ਕਈ ਵਾਰੀ ਬੁਲਾਉਣਾ ਵੀ ਪਸੰਦ ਨਹੀਂ ਕਰਦਾ ਹੈ। ਜਦੋਂ ਇੱਕ ਕਲਾਸ ਵਿੱਚੋਂ ਦੋ ਬੱਚੇ ਪਹਿਲੇ ਨੰਬਰ ਦੀ ਦੌੜ ਵਿੱਚ ਸ਼ਾਮਿਲ ਹੋ ਜਾਣ ਤਾਂ ਕਈ ਵਾਰੀ ਵਧੀਆ ਨਤੀਜੇ ਵੀ ਨਿਕਲ ਆਉਂਦੇ ਹਨ, ਕਿਉਂਕਿ ਪਹਿਲੇ ਨੰਬਰ ਉੱਤੇ ਆਉਣ ਲਈ ਬੱਚਾ ਜ਼ਿਆਦਾ ਪੜ੍ਹਦਾ ਹੈ ਅਤੇ ਲਾਇਕ ਬਣ ਜਾਂਦਾ ਹੈ। ਪਰ ਕਈ ਵਾਰ ਹਉਮੈ ਦੀ ਟੱਕਰ ਮਾੜਾ ਅਸਰ ਪਾ ਦਿੰਦੀ ਹੈ ਅਤੇ ਬੱਚੇ ਪਹਿਲੇ ਨੰਬਰ ਉੱਤੇ ਨਾ ਆ ਸਕਣ ਕਰ ਉੱਤੇ ਢਹਿੰਦੀ ਕਲਾ ਵਿੱਚ ਚਲਾ ਜਾਂਦਾ ਹੈ ਅਤੇ ਮਾੜੀਆਂ ਆਦਤਾਂ ਵੀ ਪਾਲ ਸਕਦਾ ਹੈ, ਮਸਲਨ ਨਸ਼ੇ ਦੀ ਲਤ ਆਦਿ। ਜਦੋਂ ਅਜਿਹੇ ਬੱਚੇ ਦੀ ਹਉਮੈ ਮਾਪਿਆਂ ਵੱਲੋਂ ਸਹਿਲਾਈ ਜਾਵੇ, ਮਾਪਿਆਂ ਵੱਲੋਂ ਸਹਿਲਾਈ ਜਾਵੇ ਮੀਨਸ ਕਿ ਮਾਪਿਆਂ ਵੱਲੋਂ ਉਹਨਾਂ ਨੂੰ ਪੂਰਾ ਸਪੋਰਟ ਦਿੱਤਾ ਜਾਵੇ, ਤਾਂ ਬੱਚਾ ਹੰਕਾਰ ਦੇ ਅਸਰ ਹੇਠ ਪੂਰੀ ਤਰ੍ਹਾਂ ਆ ਜਾਂਦਾ ਹੈ ਅਤੇ ਮਾਪਿਆਂ ਨਾਲ ਵੀ ਬਦਸਲੂਕੀ ਕਰਨ ਲੱਗ ਪੈਂਦਾ ਹੈ। ਬਦਸਲੂਕੀ ਹੁੰਦੀ ਹੈ ਮਾੜਾ ਵਿਵਹਾਰ। ਹੰਕਾਰ ਦਾ ਮਾਰਿਆ ਮਨੁੱਖ ਜਦੋਂ ਵਿਆਹੁਤਾ ਜ਼ਿੰਦਗੀ ਵਿੱਚ ਪੈਰ ਧਰਦਾ ਹੈ ਤਾਂ ਅਜਿਹਾ ਰਿਸ਼ਤਾ ਉਹ ਗੰਢਦਾ ਹੈ, ਉਸ ਵਿੱਚ ਦੋਸਤੀ ਦਾ ਨਿੱਘ ਉੱਕਾ ਹੀ ਨਹੀਂ ਹੁੰਦਾ। ਉੱਕਾ ਮਤਲਬ ਕਿ ਦੋਸਤੀ, ਮਤਲਬ ਕਿ ਆਪਣੇ ਜਿਹੜਾ ਲਾਈਫ ਪਾਰਟਨਰ ਹੈ ਪਾਰਟਨਰ ਹੈ ਉਹਦੇ ਨਾਲ ਉਹਦਾ ਜਿਹੜਾ ਰਿਸ਼ਤਾ ਵਾ ਵਧੀਆ ਨਹੀਂ ਬਣ ਪਾਉਂਦਾ, ਕਿਉਂਕਿ ਕਿਸੇ ਵੀ ਰਿਸ਼ਤੇ ਦੇ ਵਿੱਚ ਸਭ ਤੋਂ ਪਹਿਲੇ ਦੋਸਤੀ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਜਿਹੇ ਬੰਦੇ ਦਾ ਪੂਰਾ ਜ਼ੋਰ ਆਪਣੇ ਸਾਥੀ ਨੂੰ ਨੀਵਾਂ ਦਿਖਾਉਣ ਦੇ ਚੱਕਰ ਵਿੱਚ ਹੀ ਲੱਗ ਜਾਂਦਾ ਹੈ ਜਾਂ ਆਪਣੇ ਆਪ ਨੂੰ ਲਗਾਤਾਰ ਉੱਚਾ ਸਾਬਤ ਕਰਨ ਦੇ ਚੱਕਰ ਵਿੱਚ। ਅਤੇ ਇਹ ਤੁਸੀਂ ਦੇਖਿਆ ਵੀ ਹੋਵੇਗਾ, ਜਦੋਂ ਕੋਈ ਕਿਸੇ ਦੀ ਮੈਰਿਜ ਹੁੰਦੀ ਆ, ਹਸਬੈਂਡ ਵਾਈਫ, ਉਹ ਦੋਨੋਂ ਅਗਰ ਤਾਂ ਉਹਨਾਂ ਦੇ ਵਿੱਚ ਹੰਕਾਰ ਹੋਵੇਗਾ, ਉਹ ਦੋਨੋਂ ਇੱਕ ਦੂਸਰੇ ਨੂੰ ਮਤਲਬ ਕਿ ਆਪਣੇ ਤੋਂ ਵੱਧ ਉੱਪਰ ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਮੈਨੂੰ ਜ਼ਿਆਦਾ ਪਤਾ, ਉਹ ਕਹੇਗਾ ਮੈਨੂੰ ਜ਼ਿਆਦਾ ਪਤਾ ਹੈ। ਅਤੇ ਇਹੀ ਗੱਲਾਂ ਹੁੰਦੀਆਂ ਜਦੋਂ ਘਰਾਂ ਦੇ ਵਿੱਚ ਲੜਾਈਆਂ ਕਲੇਸ਼ ਸ਼ੁਰੂ ਹੋ ਜਾਂਦੇ ਨੇ। ਇਸ ਤਰ੍ਹਾਂ ਦੂਜੇ ਸਾਥੀ ਦੇ ਦਿਲ ਵਿੱਚ ਦਿਲ ਅੰਦਰ ਹੀਨ ਭਾਵਨਾ ਆ ਜਾਂਦੀ ਹੈ ਅਤੇ ਆਪਣੀ ਜ਼ਿੰਦਗੀ ਨੂੰ ਬੇਮਤਲਬ ਸਮਝਦੇ ਹੋਏ ਢਹਿੰਦੀ ਕਲਾ ਵਿੱਚ ਜਾ ਸਕਦਾ ਹੈ ਜਾਂ ਸਾਥੀ ਤੋਂ ਕਿਨਾਰਾ ਕਰਕੇ ਰਿਸ਼ਤਾ ਤੋੜਨਾ ਬਿਹਤਰ ਸਮਝਦਾ ਹੈ। ਬਹੁਤੇ ਵਿਆਹ ਅੱਜ ਕੱਲ੍ਹ ਇਸੇ ਤਰ੍ਹਾਂ ਇਸੇ ਲਈ ਹੀ ਲਗਾਤਾਰ ਟੁੱਟ ਰਹੇ ਹਨ। ਆਖਿਰ ਪਤਾ ਕਿਵੇਂ ਲੱਗਾ ਕਿ ਬੰਦਾ ਹੰਕਾਰਿਆ ਹੋਇਆ ਹੈ? ਹੁਣ ਅਸੀਂ ਇੱਥੇ ਪੜ੍ਹਾਂਗੇ ਕਿ ਸਾਨੂੰ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਜਿਹੜਾ ਦੂਸਰਾ ਵਿਅਕਤੀ ਹੈ, ਦੂਸਰਾ ਬੰਦਾ ਵਾ, ਉਹਦੇ ਵਿੱਚ ਹੰਕਾਰ ਹੈ। ਠੀਕ ਹੈ, ਹੁਣ ਅਸੀਂ ਪਾਠ ਨੂੰ, ਇਸ ਲਾਈਨਾਂ ਨੂੰ ਪੜ੍ਹਾਂਗੇ ਅਤੇ ਸਮਝਾਂਗੇ। ਪਹਿਲੇ ਅਸੀਂ ਹੰਕਾਰ, ਹੰ ਹੈਂਕੜ ਦਾ ਮਤਲਬ ਸਮਝਿਆ ਸੀ। ਹੁਣ ਅਸੀਂ ਪੜ੍ਹਾਂਗੇ ਕਿ ਸਾਨੂੰ ਕਿਸ ਤਰ੍ਹਾਂ ਸਮਝ ਆਏਗੀ ਕਿ ਉਸ ਇਨਸਾਨ ਦੇ ਵਿੱਚ ਕੋਈ ਹੰਕਾਰ ਹੈ ਜਾਂ ਕੋਈ ਆਕੜ ਹੈ।
ਦੇਖਦੇ ਹਾਂ, ਜਦੋਂ ਬੰਦਾ ਆਪਣੇ ਬਾਰੇ ਟੋਕਾ ਟਾਈ ਟੋਕਾ ਟਾਕੀ ਦੀ ਨਿੱਕੀ ਜਿਹੀ ਗੱਲ ਉੱਤੇ ਖਿਝਣ ਜਾਂ ਖਿਝ ਜਾਂਦਾ ਹੈ ਜਾਂਦਾ ਹੋਵੇ, ਰਤਾ ਜਿੰਨੀ ਪੁੱਛਗਿੱਛ ਕਰਨ ਉੱਤੇ ਪਾਸਾ ਵੱਟ ਲੈਂਦਾ ਹੋਵੇ। ਪਾਸਾ ਵੱਟ ਲੈਂਦਾ ਹੋਏ ਮਤਲਬ ਕਿ ਦੂਰ ਚਲਾ ਜਾਂਦਾ ਹੋਏ, ਗੱਲ ਨਾ ਕਰਦਾ ਹੋਏ। ਬਾਅਦ ਵਿੱਚ ਗੱਲ ਕਰਦਿਆਂ ਕੱਟੇ ਜਾਣ ਉੱਤੇ ਅੱਗ ਬਬੂਲਾ ਹੁੰਦਾ ਹੋਵੇ। ਅੱਗ ਬਬੂਲਾ ਹੋਣਾ ਮੀਨਸ ਕਿ ਬਹੁਤ ਜ਼ਿਆਦਾ ਗੁੱਸਾ ਆ ਜਾਣਾ। ਸਾਥੀਆਂ ਕੋਲ ਜਾਂ ਕਰਿੰਦਿਆਂ ਕੋਲ ਅੱਖ ਬਚਾ ਕੇ ਲੰਘਣਾ ਸ਼ੁਰੂ ਕਰ ਦੇਵੇ। ਦੋ ਟੁਕ ਗੱਲ ਕਰਕੇ ਛੇਤੀ ਗੱਲਬਾਤ ਬੰਦ ਕਰ ਦੇਵੇ। ਕੋਈ ਵੀ ਸਵਾਲ ਪੁੱਛਣ ਉੱਤੇ ਛੇਤੀ ਚਿੜ ਜਾਂਦਾ ਹੋਵੇ। ਫੋਨ ਉੱਤੇ ਫੋਨ ਕਰਨ ਉੱਤੇ ਵੀ ਗੱਲ ਕੱਟਣ ਲੱਗ ਪਵੇ। ਮਹਿੰਗੇ ਪਹਿਰਾਵੇ ਪਾਉਣ ਦੇ ਨਾਲ ਨਾਲ ਦੂਜਿਆਂ ਦੇ ਪਹਿਰਾਵੇ ਨੂੰ ਉੱਤੋਂ ਹੇਠ ਤੱਕ ਤਿਰਸਕਾਰ ਦੀ ਨਜ਼ਰ ਨਾਲ ਵੇਖਣ ਲੱਗ ਪਵੇ। ਕਿਸੇ ਦੀ ਨਿੱਕੀ ਜਿਹੀ ਗਲਤੀ ਉੱਤੇ ਵੀ ਜ਼ਹਿਰੀਲੀ ਮੁਸਕਾਨ ਨਾਲ ਸਿਰ ਝੰਡਣ ਲੱਗ ਪਵੇ। ਦੂਜੇ ਨੂੰ ਬੇਵਜ੍ਹਾ ਉਡੀਕ ਕਰਵਾਉਂਦਾ ਰਹੇ। ਕੋਈ ਜੀ ਕਹੇ ਬਗੈਰ ਗੱਲ ਕਰ ਲਵੇ ਤਾਂ ਖਾਣ ਵੱਢਣ ਨੂੰ ਪਵੇ। ਕਿਸੇ ਨੂੰ ਅਗਾਂਹ ਵਧਦੇ ਵੇਖ ਕੇ ਨਫ਼ਰਤ ਨਾਲ ਭਰ ਜਾਏ ਤੇ ਉਸ ਦਾ ਨੁਕਸਾਨ ਕਰਨ ਬਾਰੇ ਲਗਾਤਾਰ ਸੋਚਦਾ ਰਹੇ। ਹਰ ਕਿਸੇ ਅੱਗੇ ਆਪਣੇ ਜਾਂ ਆਪਣੇ ਪਿਛੋਕੜ ਬਾਰੇ ਸ਼ੇਖੀਆਂ ਬਘਾਰਦਾ ਰਹੇ। ਸ਼ੇਖੀਆਂ ਬਘਾਰਦਾ ਹੁੰਦਾ ਹੈ ਕਿ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਵੱਡਾ ਦੱਸਦੇ ਰਹਿਣਾ। ਕਿਸੇ ਦੂਜੇ ਦੀ ਤਾਰੀਫ ਕਰਨ ਉੱਤੇ ਪਾਰਟੀ ਛੱਡ ਕੇ ਤੁਰ ਜਾਏ ਆਦਿ। ਤੇ ਬੱਚਿਓ, ਇਹ ਜਿਹੜੀਆਂ ਸਾਰੀਆਂ ਗੱਲਾਂ ਨੇ, ਇਹ ਆ ਹੰਕਾਰੇ ਬੰਦੇ ਦਾ ਸਾਨੂੰ ਪਤਾ ਚੱਲਦਾ ਵਾ ਕਿ ਉਸ ਬੰਦੇ ਦੇ ਵਿੱਚ ਹੰਕਾਰ ਆ ਚੁੱਕਿਆ ਹੈ। ਇਹ ਸਭ ਕੁਝ ਜਾਣ ਕੇ ਇਹਨਾਂ ਇਹ ਤਾਂ ਸੌਖਿਆਂ ਹੀ ਕਿਆਸ ਲਗਾਇਆ ਜਾ ਸਕਦਾ ਹੈ। ਕਿਆਸ ਹੁੰਦਾ ਹੈ ਅੰਦਾਜ਼ਾ, ਕਿ ਜਦੋਂ ਸਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਪਤਾ ਚੱਲ ਜਾਏ ਤੇ ਅਸੀਂ ਆਰਾਮ ਨਾਲ ਅੰਦਾਜ਼ਾ ਲਗਾ ਸਕਦੇ ਹਾਂ। ਅਜਿਹੇ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਸਾਡੇ ਹੀ ਆਸ-ਪਾਸ ਘੁੰਮ ਰਹੇ ਹਨ ਅਤੇ ਇਹਨਾਂ ਵਿੱਚੋਂ ਕੁਝ ਚਿੰਨ੍ਹਾਂ ਰਾਹੀਂ ਸ਼ਾਇਦ ਇਹ ਆਪੇ ਇਹ ਵੀ ਜਾਪੇ ਕਿ ਅਸੀਂ ਵੀ ਇਸ ਦੇ ਸ਼ਿਕਾਰ ਬਣ ਚੁੱਕੇ ਹਾਂ। ਤੇ ਬੱਚਿਓ, ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਨੇ ਉਹ ਤਾਂ ਬਹੁਤ ਨੇ, ਸਾਡੇ ਲਾਗੇ ਘੁੰਮਦੇ ਨੇ। ਸ਼ਾਇਦ ਸਾਡੇ ਅੰਦਰ ਵੀ ਇਸ ਤਰ੍ਹਾਂ ਦੇ ਜਿਹੜੇ ਲੱਛਣ ਹੈ, ਸਾਡੇ ਵੀ ਅੰਦਰ ਇਹ ਜਿਹੜੀਆਂ ਗੱਲਾਂ ਹੋਣ ਤੇ it means ਕਿ ਸਾਡੇ ਦੇ ਵਿੱਚ ਸਾਡੇ ਵਿੱਚ ਵੀ ਹੰਕਾਰ ਆ ਚੁੱਕਿਆ ਹੈ। ਫਿਰ ਅਜਿਹੇ ਲੋਕਾਂ ਨਾਲ ਕਿਵੇਂ ਨਜਿੱਠਿਆ ਜਾਵੇ? ਹੁਣ ਇਹਦੇ ਵਿੱਚ ਅਸੀਂ ਪੜ੍ਹਾਂਗੇ ਕਿ ਅਗਰ ਇਹ ਸਾਰੀਆਂ ਗੱਲਾਂ ਮੀਨਸ ਕਿ ਹੰਕਾਰੀ ਹੋਏ ਵਿਅਕਤੀ ਬਾਰੇ ਸਾਨੂੰ ਦੱਸ ਰਹੀਆਂ ਨੇ, ਤੇ ਅਸੀਂ ਉਸ ਵਿਅਕਤੀ ਨਾਲ ਕਿਸ ਤਰ੍ਹਾਂ ਨਜਿੱਠਣਾ ਵਾ, ਮਤਲਬ ਕਿ ਉਸ ਵਿਅਕਤੀ ਨਾਲ ਕਿਸ ਤਰ੍ਹਾਂ ਪੇਸ਼ ਆਉਣਾ ਵਾ। ਬਹੁਤੇ ਤਾਂ ਅਜਿਹੇ ਅਫਸਰਾਂ ਨਾਲ ਨਿਭਾ ਰਹੇ ਹੋਣਗੇ ਤੇ ਕੁਝ ਵਿਆਹੁਤਾ ਜ਼ਿੰਦਗੀ ਵਿੱਚ ਆਪਣੇ ਸਾਥੀਆਂ ਹੱਥੋਂ ਦੁਖੀ ਹੋ ਚੁੱਕੇ ਹੋਣਗੇ। ਇਸ ਤੋਂ ਪਹਿਲਾਂ ਕਿ ਇਹਨਾਂ ਦੇ ਡਾਕਟਰ ਡਾਕਟਰੀ ਜਾਂ ਮਨੋਵਿਗਿਆਨਿਕ ਹੱਲ ਬਾਰੇ ਸੋਚੀਏ, ਇੱਕ ਘਟਨਾ ਜੋ ਮੇਰੇ ਦਿਲੋਂ ਦਿਮਾਗ ਉੱਤੇ ਹਾਵੀ ਹੋਈ ਬੈਠੀ ਹੈ ਅਤੇ ਮੇਰੀ ਅੱਖੀਂ ਵੇਖੀ ਹੈ, ਬਾਰੇ ਮੈਂ ਜ਼ਰੂਰ ਦੱਸਣਾ ਚਾਹਾਂਗੀ। ਇੱਕ ਬਹੁਤ ਵੱਡੇ ਅਫਸਰ ਅਤੇ ਅੱਤ ਦੇ ਅਮੀਰ ਬੰ ਆਦਮੀ ਦਾ ਬੇਟਾ ਮੇਰੀ ਬੇਟੀ ਦੀ ਕਲਾਸ ਵਿੱਚ ਪੜ੍ਹਦਾ ਸੀ। ਉਹ ਦੋਵੇਂ ਉਦੋਂ ਦੂਜੀ ਜਮਾਤ ਵਿੱਚ ਸਨ। ਇੱਕ ਰਾਤ ਹਸਪਤਾਲ ਵਿੱਚ ਮੇਰੀ ਡਿਊਟੀ ਸੀ, ਜਦੋਂ ਉਸ ਬੱਚੇ ਨੂੰ ਲਹੂ ਲੁਹਾਨ ਹਾਲਤ ਵਿੱਚ ਉਸਦੇ ਮਾਪੇ ਹਸਪਤਾਲ ਲੈ ਕੇ ਆਏ। ਉਸ ਬੱਚੇ ਦਾ ਸੱਜਾ ਹੱਥ ਪੂਰੀ ਤਰ੍ਹਾਂ ਫਿਸਿਆ ਪਿਆ ਸੀ। ਐਕਸਰੇ ਤੋਂ ਬਾਅਦ ਪਤਾ ਲੱਗਿਆ ਕਿ ਸਾਰੀਆਂ ਹੱਡੀਆਂ ਦਾ ਚੂਰ ਹੋ ਗਿਆ ਹੈ ਤੇ ਠੀਕ ਹੋਣ ਵਾਲੀ ਹਾਲਤ ਵਿੱਚ ਨਹੀਂ ਸੀ। ਪੱਟੀਆਂ ਬੰਨ੍ਹ ਕੇ ਦਰਦ ਦੇ ਟੀਕਿਆਂ ਤੋਂ ਬਾਅਦ ਜਦੋਂ ਬੱਚੇ ਦੀ ਹਾਲਤ ਕੁਝ ਠੀਕ ਹੋਈ ਤਾਂ ਮੈਂ ਉਸ ਦੀ ਰੋ ਰੋ ਕੇ ਬੇਹਾਲ ਹੋਈ ਮਾਂ ਤੋਂ ਪੁੱਛਿਆ ਕਿ ਇਹ ਕਿਵੇਂ ਹੋਇਆ। ਉਸਨੇ ਦੱਸਿਆ ਕਿ ਇਸ ਦਾ ਪਿਓ ਮਹਿੰਗੀ ਨਵੀਂ ਕਾਰ ਖਰੀਦ ਕੇ ਘਰ ਲਿਆਇਆ ਸੀ ਤੇ ਉਸ ਕਰਕੇ ਦੋਸਤਾਂ ਨੂੰ ਪਾਰਟੀ ਉੱਤੇ ਸੱਦਿਆ ਸੀ। ਇਸ ਬੱਚੇ ਨੇ ਕਾਰ ਉੱਤੇ ਕਿੱਲ ਨਾਲ ਝਰੀਟਾਂ ਮਾਰ ਦਿੱਤੀਆਂ ਤਾਂ ਗੁੱਸੇ ਵਿੱਚ ਆ ਕੇ ਇਸ ਦੇ ਪਿਓ ਨੇ ਕਾਰ ਦੇ ਰੈਂਚ ਨਾਲ ਕੁੱਟ-ਕੁੱਟ ਕੇ ਇਸ ਦਾ ਸਾਰਾ ਹੱਥ ਬੁਰੀ ਤਰ੍ਹਾਂ ਤੋੜ ਦਿੱਤਾ। ਕਾਰ ਦਾ ਰੈਂਚ ਇੱਕ ਕਾਰ ਦਾ ਸੰਦ ਹੁੰਦਾ ਹੈ, ਠੀਕ ਹੈ। ਉਹ ਬੱਚਾ ਹਾਲੇ ਪੂਰੀ ਤਰ੍ਹਾਂ ਬੇਹੋਸ਼ ਨਹੀਂ ਸੀ, ਇਸ ਲਈ ਹੌਲੀ ਜਿਹੀ ਬੋਲ ਪਿਆ, ਮੰਮੀ ਜੀ, ਝਰੀਟਾਂ ਨਹੀਂ ਸੀ ਮਾਰੀਆਂ, ਸਿਰਫ ਇੰਨਾ ਹੀ ਲਿਖਿਆ ਸੀ ਆਈ ਲਵ you ਪਾਪਾ। ਪਾਪਾ ਸ਼ਬਦ ਹਾਲੇ ਪੂਰਾ ਨਹੀਂ ਸੀ ਲਿਖ ਪਾਇਆ, ਪਾਪਾ ਪਹਿਲਾਂ ਹੀ ਮਾਰਨ ਲੱਗ ਪਏ। ਇਹ ਸੁਣ ਕੇ ਮੇਰਾ ਦਿਲ ਬੁਝ ਗਿਆ। ਸਿਰਫ ਪਿਆਰ ਦਾ ਇਜ਼ਹਾਰ ਕਰਨ ਖਾਤਰ ਉਸ ਬੱਚੇ ਦਾ ਸੱਜਾ ਹੱਥ ਜ਼ਿੰਦਗੀ ਭਰ ਲਈ ਨਕਾਰਾ ਹੋ ਗਿਆ। ਉਸ ਦੇ ਪਿਓ ਦੇ ਮੱਥੇ ਉੱਤੇ ਰਤਾ ਜਿੰਨੀ ਵੀ ਸ਼ਿਕਨ ਨਹੀਂ ਸੀ। ਸ਼ਿਕਨ ਹੁੰਦੀ ਹੈ ਕਿ ਕੋਈ ਪਛਤਾਵਾ ਨਹੀਂ ਸੀ ਉਹਦੇ ਬਾਪ ਨੂੰ। ਮੈਨੂੰ ਪਤਾ ਲੱਗਿਆ ਕਿ ਬਾਅਦ ਵਿੱਚ ਉਸ ਹੰਕਾਰੀ ਪਿਓ ਦੇ ਮਾਂ ਦਾ ਵਿਆਹ ਟੁੱਟ ਗਿਆ ਤੇ ਮਾਂ ਬੱਚੇ ਨੂੰ ਲੈ ਕੇ ਪਟਿਆਲਾ ਛੱਡ ਕੇ ਚਲੀ ਗਈ। ਇਹੋ ਜਿਹੇ ਹੋਰ ਵੀ ਬਥੇਰੇ ਕੇਸ ਵੇਖਣ ਨੂੰ ਮਿਲਦੇ ਹਨ ਅਤੇ ਦਿਲ ਵਿੱਚ ਕਸਕ ਜਿਹੀ ਛੱਡ ਦਿੰਦੇ ਹਨ, ਪਰ ਹਰ ਕੇਸ ਦਾ ਹੱਲ ਡਾਕਟਰ ਵਾਸਤੇ ਕੱਢਣਾ ਸੌਖਾ ਨਹੀਂ ਹੁੰਦਾ। ਜੇ ਕਿਤੇ ਹੈਂਕੜਬਾਜ਼ ਵਿਅਕਤੀ ਨਾਲ ਵਾਹ ਪੈ ਹੀ ਜਾਵੇ ਤਾਂ ਨਿਭਾਉਣਾ ਵੀ ਪਵੇ ਤਾਂ ਆਪਣੇ ਅੰਦਰ ਤਣਾਅ ਪੈਦਾ ਕਰਨ ਦੀ ਬਜਾਏ ਜਾਂ ਆਪਣੀ ਜ਼ਿੰਦਗੀ ਨੂੰ ਨਰਕ ਬਣਾਉਣ ਦੀ ਥਾਂ ਇਹ ਨੁਸਖੇ ਅਜ਼ਮਾ ਕੇ ਵੇਖੇ ਜਾ ਸਕਦੇ ਹਨ। ਤੇ ਬੱਚਿਓ, ਇੱਥੇ ਮੈਂ ਕਹਿਣਾ ਚਾਹਾਂਗੀ ਕਿ ਇਸ ਤਰ੍ਹਾਂ ਦੇ ਮੈਂ ਵੀ ਬਹੁਤ ਸਾਰੇ ਕਪਲਸ ਦੇਖੇ ਆ ਜਿਨ੍ਹਾਂ ਦੇ ਅੰਦਰ ਮੋਸਟਲੀ ਜਿਹੜੀਆਂ ਲੇਡੀਜ਼ ਹੈ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀਆਂ। ਜਿਨ੍ਹਾਂ ਦੇ ਘਰਾਂ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੈ, ਉਹਨਾਂ ਦੀਆਂ ਜਿਹੜੀਆਂ ਲੇਡੀਜ਼ ਹੈ ਉਹ ਕੀ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਚੁੱਕੀਆਂ ਨੇ ਅਤੇ ਬਹੁਤ ਸਾਰੀਆਂ ਜਿਹੜੀਆਂ ਮੈਡੀਸਿਨਸ ਹੈ ਉਹ ਖਾ ਰਹੀਆਂ ਨੇ ਆਪਣੇ ਆਪ ਨੂੰ ਡਿਪਰੈਸ਼ਨ ਤੋਂ ਬਾਹਰ ਕੱਢਣ ਦੇ ਵਾਸਤੇ। ਹੁਣ ਅਸੀਂ ਪੜ੍ਹਾਂਗੇ ਕਿ ਅਸੀਂ ਹੈਂਕੜ ਜਿਹਦੇ ਵਿੱਚ ਹੈ, ਜਿਹਦੇ ਵਿੱਚ ਹੰਕਾਰ ਹੈ, ਉਸ ਤਰ੍ਹਾਂ ਦੇ ਇਨਸਾਨ ਤੋਂ ਕਿਸ ਤਰ੍ਹਾਂ ਬਚ ਸਕਦੇ ਹਾਂ। ਪਹਿਲਾਂ ਇਹ ਪੱਕਾ ਕਰੋ ਕਿ ਬੰਦਾ ਹੈਂਕੜਬਾਜ਼ ਹੈ ਵੀ ਜਾਂ ਸਾਡੇ ਤੋਂ ਹੀ ਕੋਈ ਗਲਤੀ ਹੋਈ ਹੈ ਜਿਸ ਕਰਕੇ ਅਫਸਰ ਬਹੁਤ ਨਾਰਾਜ਼ ਹੈ। ਜੇ ਅਗਲਾ ਬੰਦਾ ਵੱਢ ਖਾਣ ਨੂੰ ਪੈ ਰਿਹਾ ਹੈ ਤਾਂ ਕੀ ਸਾਡੀ ਗਲਤੀ ਬਹੁਤ ਜ਼ਿਆਦਾ ਵੱਡੀ ਤਾਂ ਨਹੀਂ ਸੀ? ਆਮ ਤੌਰ ਉੱਤੇ ਹੰਕਾਰੀ ਬੰਦੇ ਕਿਸੇ ਨੂੰ ਆਪਣੇ ਤੋਂ ਬਿਹਤਰ ਸਾਬਤ ਕਰਦਾ ਵੇਖ ਕੇ ਉਸ ਉੱਪਰ ਟੁੱਟ ਕੇ ਪੈ ਜਾਂਦੇ ਹਨ ਅਤੇ ਇਸੇ ਲਈ ਹੀ ਛੇਤੀ ਹੀ ਪਛਾਣੇ ਜਾਂਦੇ ਹਨ।
ਅਜਿਹੀ ਹਾਲਤ ਵਿੱਚ ਆਪਣੇ ਦ੍ਰਿੜ ਇਰਾਦੇ ਅਤੇ ਪੂਰੀ ਮਾਨਸਿਕ ਤਾਕਤ ਨਾਲ ਡਟੇ ਰਹਿਣਾ ਤੇ ਟਿਕਾ ਕੇ ਛੋਟੇ ਅਤੇ ਢੁਕਵਾਂ ਜਵਾਬ ਦੇਣ ਨਾਲ ਭੈੜੀ ਤਰ੍ਹਾਂ ਬੋਲਦਾ ਬੰਦਾ ਚੁੱਪ ਹੋਣ ਉੱਤੇ ਮਜਬੂਰ ਕੀਤਾ ਜਾ ਸਕਦਾ ਹੈ। ਜੇ ਕਿਸੇ ਅਜਿਹੇ ਬੰਦੇ ਰਾਹੀਂ ਬੇਇੱਜ਼ਤੀ ਹੋ ਗਈ ਹੋਵੇ ਤਾਂ ਉਸ ਨੂੰ ਦਿਲ ਉੱਤੇ ਲਾਉਣ ਦੀ ਲੋੜ ਨਹੀਂ ਹੈ, ਬਲਕਿ ਬਾਅਦ ਵਿੱਚ ਉਸ ਵਿੱਚੋਂ ਕੋਈ ਹਾਸੇ ਦੀ ਗੱਲ ਕੱਢ ਕੇ ਅਤੇ ਉਸ ਦੇ ਹਾਵਾਂ ਭਾਵਾਂ ਉੱਤੇ ਆਪਣੇ ਹੀ ਦਿਲ ਵਿੱਚ ਮਜ਼ਾਕ ਕੱਸ ਕੇ ਜਾਂ ਆਪਣੇ ਦੋਸਤਾਂ ਨਾਲ ਹੱਸ ਖੇਡ ਕੇ ਆਪਣੇ ਆਪ ਨੂੰ ਸ਼ਾਂਤ ਕੀਤਾ ਜਾ ਸਕਦਾ ਹੈ। ਅਤੇ ਬੱਚਿਓ, ਇਹ ਗੱਲ ਬਿਲਕੁਲ ਸਹੀ ਹੈ, ਅਗਰ ਤੁਹਾਡਾ ਕੋਈ ਇਨਸਲਟ ਕਰ ਦਿੰਦਾ ਹੈ, ਅਗਰ ਉਸ ਇਨਸਾਨ 'ਚ ਹੈਂਕੜ ਹੈ, ਹਉਮੈ, ਅਗਰ ਉਹ ਤੁਹਾਡੀ ਇਨਸਲਟ ਕਰ ਦਿੰਦਾ ਹੈ, ਤੁਹਾਨੂੰ ਨੀਵਾਂ ਦਿਖਾ ਦਿੰਦਾ ਹੈ, ਤੇ ਉਸ ਗੱਲ ਨੂੰ ਆਪਣੇ ਦਿਲ 'ਤੇ ਕਦੀ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਦਿਲ 'ਤੇ ਲਗਾਓਗੇ ਤੁਹਾਨੂੰ ਬਿਮਾਰੀਆਂ ਲੱਗਣਗੀਆਂ। ਅਤੇ ਇਹਦਾ ਸੋਲਿਊਸ਼ਨ ਬਹੁਤ ਵਧੀਆ ਕੱਢਿਆ ਵਾ ਕਿ ਉਹਦੇ ਵਿੱਚੋਂ ਉਸੇ ਹੀ ਗੱਲ ਦੇ ਵਿੱਚੋਂ ਕੋਈ ਮਜ਼ਾਕ ਵਾਲੀ ਗੱਲ ਕੱਢ ਕੇ ਅਤੇ ਆਪਣੇ ਦੋਸਤਾਂ ਦੇ ਨਾਲ ਉਹਨੂੰ ਸ਼ੇਅਰ ਕਰੋ ਅਤੇ ਹੱਸ ਖੇਡ ਕੇ ਉਹ ਜਿਹੜੀ ਆਪਣੇ ਆਪ ਨੂੰ ਤੁਸੀਂ ਜੋ ਫੀਲ ਕਰ ਰਹੇ ਹੋ, ਆਪਣੇ ਮਨ ਨੂੰ ਸ਼ਾਂਤ ਕਰ ਸਕਦੇ ਹੋ, ਠੀਕ ਹੈ। ਅਤੇ ਆਪਣੇ ਦਿਲ 'ਤੇ ਗੱਲ ਲਗਾਉਣ ਵਾਲੀ ਕੋਈ ਗੱਲ ਨਹੀਂ ਹੁੰਦੀ ਕਿ ਉਸਨੇ ਮੈਨੂੰ ਇਸ ਤਰ੍ਹਾਂ ਕਿਹਾ, ਕਿਉਂ ਕਿਹਾ। ਮੋਸਟਲੀ ਅਸੀਂ ਲੋਕ ਇਸ ਤਰ੍ਹਾਂ ਹੀ ਕਰਦੇ ਹਾਂ, ਲੇਕਿਨ ਇਸ ਦੇ ਵਿੱਚੋਂ ਬਿਲਕੁਲ ਦਿਲ 'ਤੇ ਨਹੀਂ ਲਗਾਉਣਾ। ਇਹਦੇ ਨਾਲ ਦੂਸਰੇ ਬੰਦੇ ਨੂੰ ਕੋਈ ਫਾਇਦਾ ਨੁਕਸਾਨ ਨਹੀਂ ਹੋ ਰਿਹਾ, ਨੁਕਸਾਨ ਹੋਏਗਾ ਤਾਂ ਸਿਰਫ ਤੁਹਾਨੂੰ। ਇੱਕ ਹੱਡ ਬੀਤੀ ਮੈਂ ਵੀ ਦੱਸ ਦਿੰਦੀ ਹਾਂ। ਸਾਡੇ ਪ੍ਰਿੰਸੀਪਲ ਬਹੁਤ ਖਰਾਂਟ ਅਤੇ ਹੈਂਕੜਬਾਜ਼ ਆਦਮੀ ਸੀ। ਇਸੇ ਲਈ ਅਸੀਂ ਸਾਰੇ ਵਿਦਿਆਰਥੀ ਉਸਨੂੰ ਛੇੜ ਬੋਲ ਕੇ ਤਸੱਲੀ ਕਰ ਲੈਂਦੇ ਸੀ। ਖੜਕ ਸਿੰਘ ਕੇ ਖੜਕਨੇ ਸੇ ਖੜਕਤੀ ਹੈਂ ਖਿੜਕੀਆਂ, ਖਿੜਕੀਆਂ ਕੇ ਖੜਕਨੇ ਸੇ ਖੜਕਤਾ ਹੈ ਖੜਕ ਸਿੰਘ। ਇਹ ਸਤਰਾਂ ਬਾਅਦ ਵਿੱਚ ਇੰਨੀਆਂ ਮਸ਼ਹੂਰ ਹੋ ਗਈਆਂ ਕਿ ਉਸ ਦੇ ਰਿਟਾਇਰ ਹੋਣ ਤੋਂ ਬਾਅਦ ਵੀ ਮੈਡੀਕਲ ਕਾਲਜ ਵਿੱਚ ਬਹੁਤ ਸਾਲ ਇਹ ਛੇੜ ਚੱਲਦੀ ਰਹੀ ਅਤੇ ਹੁਣੇ ਜਿਹੇ ਹਿੰਦੀ ਫਿਲਮ ਦੇ ਗੀਤ ਵਿੱਚ ਇਹ ਸਤਰਾਂ ਵਰਗੀਆਂ ਵਰਤੀਆਂ ਗਈਆਂ ਸਨ। ਮਨੋਵਿਗਿਆਨਿਕ ਸੁਝਾਅ ਦਿੰਦੇ ਹਨ ਕਿ ਆਪਣੇ ਮਨੋਬਲ ਨੂੰ ਹੋਰ ਤਾਕਤਵਰ ਬਣਾਉਣ ਲਈ ਆਪਣੀ ਸੁਣਨ ਸ਼ਕਤੀ ਦੇ ਨਾਲ ਨਾਲ ਆਪਣੇ ਹਾਵਾਂ ਭਾਵਾਂ ਉੱਤੇ ਕਾਬੂ ਪਾਉਣਾ ਦਾ ਇਸ ਤੋਂ ਵਧੀਆ ਹੋਰ ਕੋਈ ਤਰੀਕਾ ਨਹੀਂ ਕਿ ਕਿਸੇ ਫਜ਼ੂਲ ਹੰਕਾਰੀ ਬੰਦੇ ਤੋਂ ਬਕਵਾਸ ਸੁਣਨ ਤੋਂ ਬਾਅਦ ਵੀ ਆਪਣੇ ਆਪ ਨੂੰ ਬੇਕਾਬੂ ਨਾ ਹੋਣ ਦਿੱਤਾ ਜਾਵੇ। ਇਸ ਲਈ ਹੰਕਾਰੀ ਬੰਦੇ ਦੀ ਹਉਮੈ ਨੂੰ ਤਗੜੀ ਸੱਟ ਵੱਜ ਜਾਂਦੀ ਹੈ। ਉਹ ਅਜਿਹਾ ਸੋਚਣ ਉੱਤੇ ਮਜਬੂਰ ਹੋ ਜਾਂਦਾ ਹੈ ਕਿ ਮੇਰੇ ਬੋਲਣ ਦਾ ਜੇ ਅਗਲੇ ਬੰਦੇ ਉੱਤੇ ਉੱਕਾ ਹੀ ਅਸਰ ਨਹੀਂ ਹੁੰਦਾ ਤਾਂ ਮੇਰੇ ਬੋਲਣ ਦਾ ਕੀ ਫਾਇਦਾ ਹੈ। ਅਤੇ ਬੱਚੇ, ਇਹ ਵੀ ਗੱਲ ਬਹੁਤ ਸਹੀ ਹੈ ਕਿ ਅਗਰ ਤੁਹਾਨੂੰ ਕੋਈ ਫਜ਼ੂਲ ਗੱਲਾਂ ਕਰਦਾ ਹੈ, ਠੀਕ ਹੈ, ਉਹਨੂੰ ਸੁਣੋ, ਲੇਕਿਨ ਉਹਦੇ ਉੱਪਰ ਰਿਐਕਟ ਨਹੀਂ ਕਰੋ, ਠੀਕ ਹੈ। ਉਹਨੂੰ ਮੀਨਸ ਕਿ ਵਾਪਸ ਜਵਾਬ ਨਹੀਂ ਦਿਓ, ਉਹਨੂੰ ਸੁਣ ਕੇ ਥੋੜ੍ਹਾ ਜਿਹਾ ਮੁਸਕਰਾ ਦਿਓ। ਇਹਦੇ ਨਾਲ ਦੂਸਰਾ ਇਨਸਾਨ ਖੁਦ ਬ ਖੁਦ ਸੋਚਣ ਲਈ ਮਜਬੂਰ ਹੋ ਜਾਂਦਾ ਹੈ ਕਿ ਮੈਂ ਇਸ ਨੂੰ ਇੰਨਾ ਬੋਲ ਰਿਹਾ ਵਾਂ ਅਤੇ ਇਸ ਉੱਪਰ ਕੋਈ ਅਸਰ ਹੀ ਨਹੀਂ ਹੋ ਰਿਹਾ, ਅਤੇ ਇਹਦਾ ਅਸਰ ਕੀ ਹੋਏਗਾ ਕਿ ਉਹ ਆਪਣੇ ਆਪ ਹੀ ਵਿੱਚ ਹੀ ਫੀਲ ਕਰਦਾ ਰਹੇਗਾ।
ਜੇ ਇਸ ਤਰ੍ਹਾਂ ਦੇ ਬੰਦੇ ਨੂੰ ਵਾਪਸ ਗਾਲਾਂ ਕੱਢਣ ਲੱਗ ਪਈਏ ਤੇ ਸਮਝ ਲੈਣਾ ਚਾਹੀਦਾ ਕਿ ਉਹਦੇ ਅਤੇ ਸਾਡੇ ਵਿੱਚ ਉੱਕਾ ਕੋਈ ਫਰਕ ਨਹੀਂ ਅਤੇ ਸਾਡੇ ਅੰਦਰ ਵੀ ਹਉਮੈ ਵਾਸ ਕਰ ਚੁੱਕੀ ਹੈ। ਅਤੇ ਜਿਹੜਾ ਇਨਸਾਨ, ਜਿਸ ਤਰ੍ਹਾਂ ਪਹਿਲੇ ਹੀ ਕਿਹਾ ਸੀਗਾ, ਅਗਰ ਤੁਹਾਨੂੰ ਕੋਈ ਕਹਿ ਕੁਛ ਬੁਰਾ ਬੋਲ ਦਿੰਦਾ, ਕੋਈ ਗਾਲਾਂ ਕੱਢ ਦਿੰਦਾ, ਅਗਰ ਅਸੀਂ ਵੀ ਵਾਪਸ ਉਸਨੂੰ ਉਸੇ ਹੀ ਲੈਂਗੁਏਜ ਦੇ ਵਿੱਚ ਜਵਾਬ ਦੇ ਦਾਂਗੇ, it means ਕਿ ਉਹ ਵੀ ਫਿਰ ਸਾਡੇ ਵਰਗਾ ਹੀ ਆ ਅਤੇ ਅਸੀਂ ਵੀ ਉਹਦੇ ਵਰਗੇ ਹੀ ਹਾਂ, ਅਤੇ ਉਹਦੇ ਨਾਲ ਕੀ ਹੋਏਗਾ? ਲੜਾਈ ਵਧੇਗੀ। ਅਤੇ ਸਭ ਤੋਂ ਬੈਸਟ ਹੈ ਕਿ ਚੁੱਪ ਰਹੋ। ਇਹਦੇ ਨਾਲ ਕੀ ਆ, ਉਹਨੂੰ ਆਪਣੇ ਆਪ ਹੀ ਉਹਦੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਠਰਮੇ ਨਾਲ ਪਰ ਸਖਤ ਆਵਾਜ਼ ਵਿੱਚ ਉਸ ਬੰਦੇ ਨੂੰ ਇਹ ਦਰਸਾਇਆ ਜਾ ਸਕਦਾ ਹੈ ਕਿ ਇਨਸਾਨ ਇਸ ਲਹਿਜੇ ਵਿੱਚ ਗੱਲ ਨਹੀਂ ਕਰਦੇ ਤਾਂ ਨਾ ਹੀ ਅੱਗੇ ਤੋਂ ਇਸ ਤਰ੍ਹਾਂ ਸਾਡੇ ਨਾਲ ਗੱਲ ਕਰਨ ਦੀ ਲੋੜ ਹੈ। ਠੀਕ ਤਰੀਕੇ ਨਾਲ ਗੱਲ ਕਰਨੀ ਹੋਵੇ ਤਾਂ ਜਦੋਂ ਮਰਜ਼ੀ ਗੱਲ ਕਰ ਲਵੋ। ਠਰਮੇ ਨਾਲ ਮਤਲਬ ਕਿ ਜਾਂ ਤਾਂ ਪਿਆਰ ਦੇ ਨਾਲ ਅਤੇ ਜਾਂ ਫਿਰ ਸਖਤ ਆਵਾਜ਼ ਦੇ ਵਿੱਚ, ਮੀਨਸ ਕਿ ਇੱਕ ਵਾਰੀ ਵਾਰਨਿੰਗ ਦੇ ਕੇ ਕਿ ਨਾ ਤਾਂ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਹਾਂ ਅਤੇ ਨਾ ਹੀ ਮੈਂ ਗੱਲਾਂ ਕਰਨੀਆਂ ਸੁਣਨੀਆਂ ਪਸੰਦ ਕਰਦਾ ਵਾਂ, ਠੀਕ ਹੈ। ਅਗਰ ਕੋਈ ਤੁਹਾਡੇ ਨਾਲ ਇਸ ਤਰ੍ਹਾਂ ਦੀਆਂ ਕੋਈ ਗੱਲਾਂ ਕਰਦਾ ਹੈ ਤਾਂ ਤੁਸੀਂ ਉਹਨੂੰ ਪਿਆਰ ਦੇ ਨਾਲ ਵੀ ਸਮਝਾ ਸਕਦੇ ਹੋ ਜਾਂ ਫਿਰ ਆਪਣੇ ਮੀਨਸ ਕਿ ਥੋੜ੍ਹੀ ਗੁੱਸੇ ਦੇ ਨਾਲ ਵੀ ਉਹਨੂੰ ਕਹਿ ਸਕਦੇ ਹੋ ਕਿ ਨਾ ਤਾਂ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ ਵਾਂ ਅਤੇ ਨਾ ਹੀ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਸੁਣਨੀਆਂ ਪਸੰਦ ਕਰਦਾ ਵਾਂ। ਤਾਂ ਉਹ ਅਗਲਾ ਵਿਅਕਤੀ ਆਪਣੇ ਆਪ ਹੀ ਸਮਝ ਜਾਵੇਗਾ ਕਿ ਅੱਗੇ ਤੋਂ ਇਸ ਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ। ਜੇ ਇੰਨਾ ਸੰਭਵ ਜੇ ਇੰਨਾ ਕਹਿਣਾ ਸੰਭਵ ਨਾ ਹੋਵੇ ਤਾਂ ਇਸ ਤਰ੍ਹਾਂ ਦੇ ਬੰਦੇ ਨੂੰ ਪੂਰੀ ਤਰ੍ਹਾਂ ਆਪਣੀ ਸੋਚ ਵਿੱਚ ਮਨਫੀ ਕਰ ਦੇਣਾ ਹੀ ਠੀਕ ਹੁੰਦਾ ਹੈ ਅਤੇ ਉਸ ਦਾ ਉੱਕੀ ਹੀ ਪਰਵਾਹ ਕਰਨੀ ਛੱਡ ਦੇਣੀ ਚਾਹੀਦੀ ਹੈ। ਜੇ ਕਿਤੇ ਅਜਿਹਾ ਬੰਦਾ ਚਾਰ ਜਾਣਿਆਂ ਵਿੱਚ ਖੜ੍ਹਾ ਵੀ ਹੋਵੇ ਤਾਂ ਬਾਕੀਆਂ ਨਾਲ ਮੁਸਕਰਾ ਕੇ ਹੈਲੋ ਕਰਕੇ ਅਗਾਂਹ ਲੰਘ ਲੰਘਿਆ ਜਾ ਸਕਦਾ ਹੈ ਅਤੇ ਉਸ ਨੂੰ ਅਣਦੇਖਿਆ ਕਰਨਾ ਹੀ ਠੀਕ ਹੈ। ਜੇ ਅਜਿਹਾ ਬੰਦਾ ਬੇਇੱਜ਼ਤੀ ਕਰਨੀ ਚਾਹੇ ਤਾਂ ਆਪਣੇ ਆਪ ਨੂੰ ਕੰਮ ਵਿੱਚ ਮਸਰੂਫ ਵਿਖਾ ਕੇ ਜਾਂ ਫੋਨ ਉੱਤੇ ਕਿਸੇ ਨਾਲ ਗੱਲ ਕਰਕੇ ਉਸ ਨੂੰ ਨਕਾਰੇ ਜਾਣ ਦਾ ਅਹਿਸਾਸ ਕਰਵਾਇਆ ਜਾ ਸਕਦਾ ਹੈ। ਹੁਣ ਇੱਥੇ ਸਾਨੂੰ ਡਾਕਟਰ ਹਰਸ਼ਿੰਦਰ ਕੌਰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਗਰ ਇਨਸਾਨ ਇਸ ਤਰ੍ਹਾਂ ਦਾ ਹੋਵੇ, ਠੀਕ ਹੈ ਨਾ, ਮੀਨਸ ਕਿ ਅਗਰ ਤੁਸੀਂ ਉਹਨੂੰ ਆਪ ਸਖਤੀ ਦੇ ਵਿੱਚ ਕੋਈ ਜਵਾਬ ਵੀ ਨਾ ਦੇ ਪਾਓ ਕਿ ਮੇਰੇ ਨਾਲ ਇਸ ਤਰ੍ਹਾਂ ਦਾ ਬਿਹੇਵ ਨਹੀਂ ਕਰਨਾ, ਤੇ ਤੁਸੀਂ ਉਹਨੂੰ ਇਗਨੋਰ ਕਰਨਾ ਸ਼ੁਰੂ ਕਰ ਦਿਓ, ਠੀਕ ਹੈ। ਅਗਰ ਉਹ ਕਿਤੇ ਖੜ੍ਹਾ ਵਾ ਤੇ ਬਾਕੀਆਂ ਨੂੰ ਬੁਲਾ ਲਓ ਅਤੇ ਉਹਨੂੰ ਬੁਲਾਉਣਾ ਛੱਡ ਦਿਓ, ਅਤੇ ਜਾਂ ਫਿਰ ਅਗਰ ਉਹ ਤੁਹਾਨੂੰ ਕੁਛ ਕਹਿ ਰਿਹਾ ਹੈ, ਕੁਛ ਮੀਨਸ ਕਿ ਮਾੜੇ ਬੋਲ ਬੋਲ ਰਿਹਾ ਹੈ, ਤੇ ਆਪਣੇ ਆਪ ਨੂੰ ਇਸ ਤਰ੍ਹਾਂ ਸ਼ੋਅ ਕਰੋ ਕਿ ਤੁਸੀਂ ਕਿਸੇ ਦੂਸਰੇ ਕੰਮ ਵਿੱਚ ਬਿਜ਼ੀ ਹੋ, ਠੀਕ ਹੈ। ਬਹੁਤੇ ਹੰਕਾਰੇ ਅਫਸਰ ਆਮ ਤੌਰ ਉੱਪਰ ਆਪਣੀਆਂ ਗੱਲ ਮੁਕਾ ਕੇ ਦੂਜੇ ਕੋਲ ਕਿਸੇ ਜਵਾਬ ਦੀ ਉਮੀਦ ਹੀ ਨਹੀਂ ਰੱਖਦੇ ਹੁੰਦੇ, ਸੋ ਸੁਣ ਕੇ ਸਿਰ ਹਿਲਾ ਕੇ ਕਮਰੇ ਵਿੱਚੋਂ ਬਾਹਰ ਨਿਕਲਿਆ ਜਾ ਸਕਦਾ ਹੈ। ਜੇ ਬਹਿਸ ਛੇੜ ਲਈ ਤਾਂ ਕਈ ਵਾਰ ਮਾੜੇ ਨਤੀਜੇ ਨਿਕਲ ਸਕਦੇ ਹਨ। ਅਜਿਹੇ ਮਾਹੌਲ ਨੂੰ ਦਫ਼ਤਰ ਤੋਂ ਘਰ ਜਾਂ ਘਰ ਤੋਂ ਦਫ਼ਤਰ ਲੈ ਜਾਣਾ ਚਾਹੀਦਾ, ਨਹੀਂ ਤਾਂ ਮਾਨਸਿਕ ਸ਼ਾਂਤੀ ਪੂਰੀ ਤਰ੍ਹਾਂ ਭੰਗ ਹੋਣ ਦਾ ਖਤਰਾ ਹੋ ਸਕਦਾ ਹੈ।
ਕਹਿਣ ਦਾ ਮਤਲਬ ਕਿ ਜਿਹੜੀ ਗੱਲ ਦਫ਼ਤਰ ਦੇ ਵਿੱਚ ਹੋਈ ਆ, ਉਹਨੂੰ ਦਫ਼ਤਰ ਦੇ ਵਿੱਚ ਹੀ ਛੱਡ ਦਿਓ ਅਤੇ ਅਗਰ ਘਰ ਬੀਵੀ ਦੇ ਨਾਲ ਝਗੜਾ ਹੋਇਆ ਹੈ ਤਾਂ ਉਸ ਗੱਲ ਨੂੰ ਘਰ ਦੇ ਵਿੱਚ ਹੀ ਛੱਡ ਦਿਓ। ਅਗਰ ਤੁਸੀਂ ਘਰ ਦੇ ਝਗੜੇ ਦਫ਼ਤਰ 'ਚ ਲੈ ਕੇ ਜਾਓਗੇ, ਦਫ਼ਤਰ ਦੇ ਘਰਾਂ ਦੇ ਵਿੱਚ ਲੈ ਕੇ ਜਾਓਗੇ, ਤਾਂ ਉਹਦੇ ਨਾਲ ਕੀ ਹੈ? ਨੁਕਸਾਨ ਹੀ ਆ, ਠੀਕ ਹੈ, ਕੋਈ ਫਾਇਦਾ ਤਾਂ ਹੈ ਨਹੀਂ ਆ। ਇਸ ਦੇ ਨਾਲ ਹੀ ਤਣਾਅ ਤੋਂ ਸਹੇੜੀਆਂ ਬਿਮਾਰੀਆਂ ਦੀ ਸ਼ੁਰੂਆਤ ਵੀ। ਜੇ ਕਿਤੇ ਹੰਕਾਰ ਹੰਕਾਰੇ ਹੋਏ ਅਫਸਰ ਦੀ ਕੋਈ ਕਮਜ਼ੋਰੀ ਲੱਭ ਜਾਏ, ਬਸ ਫਿਰ ਤਾਂ ਕਹਿਣਾ ਹੀ ਕਿਆ। ਹੰਕਾਰਿਆ ਸੋ ਮਾਰਿਆ ਦੀ ਹਕੀਕਤ ਜਾਣ ਲੈਣ ਤੋਂ ਬਾਅਦ ਆਪਣੀ ਹਉਮੈ ਨੂੰ ਸਿਰ ਉੱਤੇ ਚੜ੍ਹਨ ਜਾਣ ਤੋਂ ਪਹਿਲਾਂ ਤਾਂ ਹਾਂ ਪੱਖੀ ਬਣਾ ਲਈਏ ਤਾਂ ਕਮਾਲ ਦੀ ਸ਼ਖਸੀਅਤ ਬਣ ਸਕਦੀ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਸੀ, ਹਉਮੈ ਵੱਡਾ ਰੋਗ ਹੈ, ਦਾਰੂ ਵੀ ਇਸ ਮੇਂ। ਇਹਦਾ ਅਰਥ ਹੈ ਕਿ ਜਿਹੜਾ ਹਉਮੈ ਆ, ਉਹ ਇੱਕ ਰੋਗ ਹੈ, ਠੀਕ ਹੈ, ਅਤੇ ਦਾਰੂ ਮਤਲਬ ਕਿ ਇਹਦਾ ਜਿਹੜਾ ਇਲਾਜ ਹੈ, ਉਹ ਵੀ ਹਉਮੈ ਦੇ ਵਿੱਚ ਹੀ ਹੈ। ਹਉਮੈ ਜਦੋਂ ਸਵੈ ਵਿਸ਼ਵਾਸ ਦਾ, ਆਪਣੀ ਆਤਮਾ ਦੀ ਪਹਿਚਾਣ ਦਾ ਅਤੇ ਆਪਣੀ ਸਮਰੱਥਾ ਨੂੰ ਸਮਝ ਲੈਣ ਦਾ ਰੂਪ ਧਾਰਨ ਕਰਦੀ ਹੈ ਤਾਂ ਹਾਂ ਪੱਖੀ ਹੋ ਨਿਬੜਦੀ ਹੈ, ਠੀਕ ਹੈ। ਇਲਾਜ ਕਿਸ ਤਰ੍ਹਾਂ ਵਾ ਕਿ ਜਿਹੜਾ ਹਉਮੈ ਦੇ ਵਿੱਚ ਜਦੋਂ ਸਵੈ ਵਿਸ਼ਵਾਸ, ਮਤਲਬ ਕਿ ਆਪਣੇ ਆਪ ਹੀ ਵਿਸ਼ਵਾਸ ਆ ਜਾਂਦਾ ਹੈ, ਠੀਕ ਹੈ, ਅਤੇ ਆਪਣੀ ਆਤਮਾ ਨੂੰ ਜਦੋਂ ਕੋਈ ਪਹਿਚਾਣ ਲੈਂਦਾ ਵਾ, ਠੀਕ ਹੈ, ਅਤੇ ਉਸਨੂੰ ਮਤਲਬ ਕਿ ਸਮਝਦਾ ਵਾ, ਅਤੇ ਉਹ ਕੀ ਹੋ ਜਾਂਦੀ ਹੈ? ਹਾਂ ਪੱਖੀ ਹੋ ਜਾਂਦੀ। ਮਤਲਬ ਕਿ ਉਹ ਜਿਹੜਾ ਵਿਅਕਤੀ ਆ, ਉਹ ਫਿਰ ਪੋਜ਼ੀਟਿਵ ਵਿਊ ਦੇ ਵਿੱਚ ਮਤਲਬ ਕਿ ਤੁਹਾਡੇ ਨਾਲ ਬਿਹੇਵ ਕਰਦਾ ਵਾ। ਇਸੇ ਕਰਕੇ ਕਿਹਾ ਗਿਆ ਵਾ, ਹਉਮੈ ਵੱਡਾ ਰੋਗ ਹੈ, ਦਾਰੂ ਵੀ ਇਸ ਮੇਂ, ਮੀਨਸ ਕਿ ਹਉਮੈ ਦੇ ਅੰਦਰ ਹੀ ਇਲਾਜ ਵੀ ਹੈ। ਅਤੇ ਆਤਮਾ ਦੀ ਪਹਿਚਾਣ ਕਰਨ ਵਾਲਾ ਵਿਅਕਤੀ ਬੜਾ ਨਿਮਰ, ਨਿਰਮਾਣ ਅਤੇ ਸਾਧ ਮੁਰਾਦੀ ਰੂਪ ਵਿੱਚ ਪ੍ਰਗਟ ਹੁੰਦਾ ਹੈ। ਇਹ ਸੀ ਸਾਡਾ ਲੇਖ ਹਉਮੈ ਅਤੇ ਹੈਂਕੜ, ਜਿਸ ਨੂੰ ਲਿਖਿਆ ਸੀ ਡਾਕਟਰ ਹਰਸ਼ਿੰਦਰ ਕੌਰ ਨੇ, ਅਤੇ ਇਸ ਲੇਖ ਦੇ ਵਿੱਚ ਉਹਨਾਂ ਨੇ ਸਾਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਟੌਪਿਕ ਦੇ ਬਾਰੇ ਵਿੱਚ ਸਮਝਾਇਆ ਹੈ। ਆਸ ਕਰਦੀ ਹਾਂ ਕਿ ਤੁਹਾਨੂੰ ਇਹ ਸਾਰਿਆਂ ਨੂੰ ਪੜ੍ਹ ਕੇ ਮਜ਼ਾ ਆਇਆ ਹੋਵੇਗਾ ਤੇ ਲੈਸਨ ਦੀ ਸਮਝ ਵੀ ਆਈ ਹੋਵੇਗੀ। ਅਗਰ ਵੀਡੀਓ ਵਧੀਆ ਲੱਗੀ ਹੋਵੇ ਤੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਹੋਰ ਵੀਡੀਓਜ਼ ਦੇ ਵਾਸਤੇ। ਮਿਲਦੇ ਹਾਂ ਨੈਕਸਟ ਵੀਡੀਓ 'ਚ।